ਮੈਂ ਸ਼ਾਮ ਨੂੰ ਵੇਖਣੀ ਜਾ ਕੇ, ਸ਼ਾਮ ਨੂੰ ਵੇਖਣੀ ਕੁੜੀ ਨੂੰ ਆਖਣਾ ਵਿਖਾ ਭਲਾ। ਇਹ ਸਾਰੇ ਘੁੰਮ ਜਾਂਦੇ ਆ।
ਹਾਂਜੀ, ਹੁਣ ਇਹਨੂੰ ਆਪਾਂ ਦਵਾਈ ਨੂੰ ਇਹਦੇ ਵਿੱਚ ਰਗੜਾਈ ਕਰਕੇ ਪਾਤੀ ਹੈ। ਇਹਨੂੰ ਕਹਿੰਦੇ ਰੇਤ ਜੰਤਰ। ਇਸ ਤਰ੍ਹਾਂ ਆਪਾਂ ਇਹਨੂੰ ਰੇਤ ਦੇ ਵਿੱਚ ਰੱਖ ਕੇ ਤੇ ਸਾਢੇ ਤਿੰਨ ਘੰਟੇ ਦੀ ਅੱਗ ਜਿਹੜੀ ਆ ਉਹ ਦੇਵਾਂਗੇ। ਹਾਂਜੀ, ਹੁਣ ਇਸ ਤਰ੍ਹਾਂ ਇਹਨੂੰ ਆਪਾਂ ਅੱਗ ਜਿਹੜੀ ਆ ਸਾਢੇ ਤਿੰਨ ਘੰਟਿਆਂ ਦੀ ਦੇਵਾਂਗੇ। ਸਾਢੇ ਤਿੰਨ ਘੰਟੇ ਅੱਗ ਦੇਣ ਤੋਂ ਬਾਅਦ ਇਹਨੂੰ ਉੱਪਰ ਆਪਾਂ, ਹਾਂਜੀ, ਜਿਹੜੀ ਆਪਾਂ ਰੇਤ ਜੰਤਰ ਤੇ ਦਵਾਈ ਰੱਖੀ ਸੀ ਉਹ ਆ ਵੇਖੋ ਸੱਤ ਖੁਰਾਕਾਂ ਵਾਲੀ। ਇਹਦਾ ਹੁਣ ਆ ਵੇਖੋ ਜੌਹਰ ਉੱਡ ਕੇ ਇਸ ਤਰ੍ਹਾਂ ਉੱਪਰ ਲੱਗ ਜਾਂਦਾ ਵਾ ਤੇ ਇਸ ਜੌਹਰ ਨੂੰ ਦੁਬਾਰਾ ਫੇਰ ਖੁਰਚ ਕੇ ਚੰਗੀ ਤਰ੍ਹਾਂ ਆਹ ਥੱਲੇ ਵਾਲਾ ਮਵਾਦ ਜਿਹੜਾ ਇਹਦਾ ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਫਿਰ ਆਪਾਂ ਮਿਕਸ ਕਰਕੇ ਫਿਰ ਰਗੜਾਈ ਕਰਾਂਗੇ, ਫਿਰ ਇਸੇ ਤਰ੍ਹਾਂ ਅੱਗ ਦੇਵਾਂਗੇ ਜਿੰਨਾ ਚਿਰ ਇਹ ਪੂਰੀ ਦਵਾਈ ਵਾਈਟ ਕਲਰ ਦੀ ਨਹੀਂ ਹੋ ਜਾਂਦੀ। ਵਾਈਟ ਹੋ ਕੇ ਫਿਰ ਇਸ ਤੋਂ ਬਾਅਦ ਇਹ ਬਰਾਊਨ ਕਲਰ ਦੀ ਹੋ ਜੂਗੀ, ਸੁਰਖ ਸੁਰਖ ਰੰਗ ਦੀ, ਫਿਰ ਇਹ ਜਿਹੜੀ ਦਵਾਈ ਆ ਖਾਣ ਯੋਗ ਬਣੂਗੀ।